ਤੋ ਬੰਦਾ ਸਿੰਘ ਬਹਾਦਰ ਨੇ 6 ਸਾਲ ਪੰਜਾਬ ਦੀ ਧਰਤੀ ਦੇ ਉੱਪਰ ਆਪਣੇ ਘੋੜੇ ਦੇ ਪੈਰਾਂ ਦੇ ਨਿਸ਼ਾਨ ਛੱਡੇ ਨੇ ਤੇ ਉਸ ਵੇਲੇ ਅਖਬਾਰ ਆਤੇ ਦਰਬਾਰੇ ਮੋਲਾ ਫਾਰਸੀ ਦੀ ਜਿਹੜੀ ਅਖਬਾਰ ਹੈ ਉਸ ਸਮੇਂ ਦੀ ਜੀ ਦੇ ਵਿੱਚ ਰੋਜ਼ ਖਬਰਾਂ ਜਾਂਦੀਆਂ ਨੇ ਫਰਕਸ਼ੀਰ ਨੂੰ ਉਦੋਂ ਇੱਕ ਬ੍ਰਾਹਮਣ ਖਬਰਾਂ ਦੇਣ ਵਾਲਾ ਸੀਦਾ ਨਾਮ ਹੈ ਪਰਥਰੀ ਦਾਸ ਪਰਥਰੀ ਦਾਸ ਨੇ ਤਿੰਨ ਖਬਰਾਂ ਦਿੱਤੀਆਂ ਨਾ ਤੁਸੀਂ ਹੈਰਾਨ ਹੋਵੋਗੇ ਕਿ ਬੰਦਾ ਸਿੰਘ ਬਹਾਦਰ ਦੀ ਸਟੇਟ ਐਸਟੈਬਲਿਸ਼ਮੈਂਟ ਕਿਵੇਂ ਦੀ ਹੋਵੇਗੀ ਕਹਿੰਦਾ ਬਾਦਸ਼ਾਹ ਸਲਾਮਤ ਅਨਰਥ ਹੋ ਗਿਆ ਅੱਜ ਮੁਸਲਮਾਨ ਵੀ ਬੰਦਾ ਸਿੰਘ ਬਹਾਦਰ ਦੀ ਫੌਜ ਚਲੇ ਗਏ ਇਹ ਨਿਊਜ਼ ਅਨਰਥ ਹੈ ਉਹਦੇ ਵਾਸਤੇ ਹੁਣ ਤੁਸੀਂ ਵੇਖੋ ਕਿ ਉਹ ਸਟੈਬਲਿਸ਼ਮੈਂਟ ਕਿਵੇਂ ਦੀ ਹੈ ਉਹ ਸਟੈਬਲਿਸ਼ਮੈਂਟ ਇੱਕ ਰਾਜ ਦੇ ਵਿੱਚ ਰਾਜ ਹੈ ਅਜੇ ਰਾਜ ਫਰਕ ਸਿਰਦਾ ਹੈ ਉਸ ਰਾਜ ਦੇ ਖਿਲਾਫ ਬਗਾਵਤ ਦੀ ਗੱਲ ਹੈ ਤੇ ਫਿਰ ਵੀ ਜਿਹੜੇ ਲੋਕ ਨੇ ਉਹਦੇ ਨਾਲ ਆ ਰਹੇ ਨੇ ਅੱਜ ਜਦੋਂ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ ਉਹਨੂੰ ਦੱਸਦੇ ਹੀ ਇਤਰਾ ਜਿਹੜਾ ਪੰਜਾਬ ਦਾ ਗੈਰ ਸਿੱਖ ਵਰਗਾ ਸੋਚਦਾ ਲੱਗਦਾ ਪਹਿਲਾਂ ਮੇਰੀ ਧੌਣ ਲੋਣੀ ਇਹਨਾਂ ਨੇ ਇੰਜ ਨਹੀਂ ਦੱਸਣਾ ਪਊਗਾ ਕਿ ਉਹ ਰਾਜ ਕਿਵੇਂ ਦਾ ਹੈ ਉਹ ਰਾਜ ਉਵੇਂ ਦਾ ਜਿਹਦੇ ਚ ਸਟੇਟ ਮੁਸਲਮਾਨ ਹੈ ਪਰ ਉਸ ਮੁਸਲਮਾਨ ਫੌਜ ਤੇ ਜਿਹੜੇ ਵਸਿੰਦੇ ਨੇ ਉਹ ਵੀ ਸਿੱਖ ਦੀ ਫੌਜ ਚ ਆ ਕੇ ਮਾਣ ਮਹਿਸੂਸ ਕਰਦੇ ਨੇ ਦੂਜੀ ਖਬਰ ਬਾਦਸ਼ਾਹ ਸਲਾਮਤ ਬੰਦਾ ਸਿੰਘ ਬਹਾਦਰ ਨੇ ਜਿਹੜੇ ਮੁਸਲਮਾਨ ਫੌਜ ਗਏ ਸੀ ਉਹਨਾਂ ਨੂੰ ਸਾਡੇ ਤੋਂ ਵੱਧ ਤਨਖਾਹ ਦਿੱਤੀ ਹੈ ਤੇ ਪੰਜ ਵਕਤ ਨਮਾਜ਼ ਪੜ੍ਹਨ ਦੀ ਇਜਾਜ਼ਤ ਵੀ ਦਿੱਤੀ ਹੈ ਮਤਲਬ ਇਹ ਕਿ ਜਦੋਂ ਅਸੀਂ ਰਾਜ 'ਚ ਆਏ ਸੀ ਕਿਸੇ ਦੀ ਧਾਰਮਿਕ ਆਜ਼ਾਦੀ ਤੇ ਹਮਲਾ ਨਹੀਂ ਕੀਤਾ ਔਰੰਗਜ਼ੇਬ ਕਹਿੰਦਾ ਅਸ ਸ਼ਰਾ ਤਹਿਤਮ ਸੈਫ ਔਰੰਗਜ਼ੇਬ ਕਹਿੰਦਾ ਤਲਵਾਰ ਦੇ ਜ਼ੋਰ ਦੇ ਨਾਲ ਸਾਰੇ ਸ਼ਰਾਂ ਚ ਲੈ ਕੇ ਆਉਣੇ ਨੇ ਬੰਦਾ ਸਿੰਘ ਬਹਾਦਰ ਕਹਿੰਦਾ ਕਿ ਨਹੀਂ ਤੁਮਕੋ تمہارا ਖੂਬ ਹਮਕੋ ہمارا ਖੂਬ ਜਿਸ ਵੀ ਤੁਸੀਂ ਧਰਮ ਦੇ ਵਿੱਚੋਂ ਤੁਸੀਂ ਮੇਰੀ ਫੌਜ ਦੇ ਵਿੱਚ ਨੌਕਰੀ ਕਰ ਸਕਦੇ ਹੋ ਪਰ ਉਹ ਮਾਹੌਲ ਕਿਵੇਂ ਦਾ ਦਿੱਤਾ ਹੋਵੇਗਾ ਬੰਦਾ ਸਿੰਘ ਬਹਾਦਰ ਨੇ ਕਿਸੇ ਨੂੰ ਧਰਮ ਤਬਦੀਲੀ ਦੀ ਮਜਬੂਰ ਨਹੀਂ ਕੀਤਾ ਕਿਸੇ ਦੇ ਉੱਪਰ ਪਾਬੰਦੀ ਨਹੀਂ ਲਾਈ ਤੁਸੀਂ ਨਮਾਜ਼ ਨਹੀਂ ਪੜ੍ਹਨੀ ਕਿਸੇ ਨੂੰ ਇਹ ਨਹੀਂ ਕਿਹਾ ਕਿ ਜੇਕਰ ਤੂੰ ਮੇਰੀ ਫੌਜ ਵਿੱਚ ਭਰਤੀ ਹੋਣਾ ਹੈ ਤੈਨੂੰ ਪਹਿਲਾਂ ਸਿੱਖ ਬਣਨਾ ਪਵੇਗਾ ਪਰ ਤੀਜੀ ਖਬਰ ਜਿਹੜੀ ਅਖਬਾਰ ਆਤੇ ਦਰਬਾਰੇ ਮੋਲਾ ਦੀ ਬੜੀ ਕਮਾਲ ਦੀ ਹੈ ਕਹਿੰਦਾ ਬਾਦਸ਼ਾਹ ਸਲਾਮਤ ਅੱਜ ਤੱਕ ਗੱਲ ਲਿਖਣ ਵਾਲੀ ਨਹੀਂ ਰਹੀ ਨਸੀਰੂਦੀਨ ਅਮਰਸ਼ਾਕੇ ਨਸੀਰ ਸਿੰਘ ਬਣ ਗਏ ਇਹਨੂੰ ਪੜੋ ਹੁਣ ਤੁਸੀਂ ਇਹਨਾਂ ਤਿੰਨਾਂ ਗੱਲਾਂ ਨੂੰ ਤੋਲ ਕੇ ਵੇਖੋ ਕਿੰਨਾ ਪਿਆਰ ਕੀਤਾ ਧਰਮ ਦਾ ਕਿੰਨਾ ਸਤਕਾਰ ਕੀਤਾ ਤੇ ਆਪਣਾ ਕਿਵੇਂ ਦਾ ਕਿਰਦਾਰ ਵਿਖਾਇਆ ਕਿ ਇੱਕ ਮੁਸਲਮਾਨ ਫੌਜ ਵਿੱਚ ਭਰਤੀ ਹੋਣ ਵਾਲਾ ਜਿਹੜਾ ਸੀਗਾ ਉਹ ਮੁਸਲਮਾਨ ਬਣ ਕੇ ਆਇਆ ਨਮਾਜ਼ੀ ਬਣ ਕੇ ਆ ਇਐ ਸੇ ਕੀ ਦਾ ਪਰਾਮੀਟਰ ਹੁਣ ਤੁਸੀਂ ਕਿਵੇਂ ਦਾ ਰਾਜ ਕੀਤਾ ਇਹ ਨੂੰ ਤੁਸੀਂ ਮਾੜਾ ਰਾਜ ਕਹੋਗੇ ਸਿੱਖ ਰਾਜ ਕਰ ਨਹੀਂ ਸਕਦੇ ਸਿੱਖ ਨੇ ਤਾਂ ਐਵੇਂ ਦਾ ਰਾਜ ਕੀਤਾ ਕਿ ਜਿਹੜੇ ਰਾਜ ਕਰਨ ਵਾਲੇ ਕਹਿੰਦੇ ਸੀ ਤਲਵਾਰ ਦੇ ਜ਼ੋਰ ਦੇ ਨਾਲ ਸ਼ਰਫ ਲਾਉਣੀ ਹੈ ਉਹਨੇ ਪਿਆਰ ਦੇ ਨਾਲ ਸਿੱਖੀ ਚ ਲੈ ਲੰਦਾ ਤੁਸੀਂ ਤਾਂ ਇੰਨਾ ਵਧੀਆ ਰਾਜ ਕੀਤਾ ਅਗਲੀ ਗੱਲ ਤੁਸੀਂ ਰਾਜ ਦੇ ਵਿੱਚ ਧਰਮ ਤੇ ਰਾਜਨੀਤੀ ਦੇ ਪੱਖ ਨੂੰ ਕਿੰਨਾ ਸਮਝਾਇਆ ਰਣਜੀਤ ਸਿੰਘ ਨੂੰ ਸ਼ੇਰ-ਏ-ਪੰਜਾਬ ਤੁਸੀਂ ਥੋੜੀ ਕਿਹਾ ਜਿਹੜਾ ਮਾਫ ਕਰਨਾ ਜਿਹੜਾ ਘਰੋਂ ਰੋਜ਼ ਜਨਾਨੀ ਕੋ ਗਾਲਾਂ ਖਾਂਦਾ ਹੈ ਨਾ ਉਹ ਸਟੇਜ ਤੇ ਚੜ੍ਹ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਗਾਲਾਂ ਘੜੰਡਾ ਪੈਂਦਾ ਮੈਂ ਕਈ ਵਧਵਾਨੇ ਮੇਦੇ ਵੇਖੇ ਨੇ ਰਣਜੀਤ ਸਿੰਘ ਚ ਬੜੇ ਐਫਸੀ ਬੜੇ ਗੁਣ ਸੀ ਰਣਜੀਤ ਸਿੰਘ ਨੂੰ ਰਾਜੇ ਦੇ ਰੂਪ ਚ ਵੇਖੋ ਉਹਨੂੰ ਗੁਰੂ ਦੇ ਰੂਪ ਚ ਨਾ ਵੇਖੋ ਰਣਜੀਤ ਸਿੰਘ ਦੀ ਐਡਮਿਨਿਸਟ੍ਰੇਸ਼ਨ ਨੂੰ ਵੇਖੋ ਉਹਦੇ 40 ਸਾਲ ਦੇ ਰਾਜ ਨੂੰ ਵੇਖੋ ਕਿ ਜਦੋਂ ਦੁਨੀਆ ਦੇ ਵਿੱਚ ਆ ਤੁਹਾਡੇ ਬ੍ਰਿਟਿਸ਼ ਰਾਜ ਦਾ ਸਿੱਕਾ ਚੱਲਦਾ ਸੀ ਨਾ ਜਿੰਨੇ ਬ੍ਰਿਟਿਸ਼ ਦੇ ਥੱਲੇ ਜਿੰਨੇ ਦੇ ਸੀ ਉਹ ਤੋਂ ਦੂਨੇ ਸਕੂਲ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸੀ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਿਹੜੀ ਘੱਟੋ ਘੱਟ ਪੜਿਆ ਲਿਖਿਆ ਵਿਅਕਤੀ ਸੀ ਨਾ ਉਹ ਵੀ ਫਾਰਸੀ ਤੇ ਪੰਜਾਬੀ ਚ ਆਪਣੀ ਦਸਤਖਤ ਕਰ ਸਕਦਾ ਸੀ ਜਿਸ ਦਿਨ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਫਰਾਂਸ ਤੋਂ ਅਲਾੜ ਗਿਆ ਹੈ ਨਾ ਫਰਾਂਚ ਜਨਰਲ ਤੇ ਉਦੋਂ ਉਹਦਾ ਇੰਟਰਪ੍ਰੀਟਰ ਪਤਾ ਕੌਣ ਸੀ ਦੀਵਾਨ ਮੁਕਮ ਚੰਦ ਪੰਜਾਬੀ ਕਰ ਰਿਹਾ ਫਰਾਂਚ ਤੋਂ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਤੇ ਜਿੱਦਣ ਅੰਗਰੇਜ਼ਾਂ ਦੇ ਨਾਲ ਸੰਧੀ ਹੁੰਦੀ ਰਣਜੀਤ ਸਿੰਘ ਦੀ ਸਤਲੋਜ ਦੇ ਕੰਢੇ ਉਸ ਦਿਨ ਅੰਗਰੇਜ਼ੀ ਸਮਝ ਰਿਹਾ ਹਰੀ ਸਿੰਘ ਨਲੂਆ ਤੇ ਜਿੱਦਣ ਵੈਂਟੂਰਾ ਜਾਂਦਾ ਹੈ ਉਹਦੀ ਇਟਾਲੀਅਨ ਭਾਸ਼ਾ ਦੇ ਵਿੱਚ ਸਮਝਾ ਰਿਹਾ ਫਕੀਰ ਅਜੀਜੂਦੀਨ ਜਿੱਦਣ ਵਫਾ ਬੇਗਮ ਜਾਂਦੀ ਹੈ ਉਸ ਦਿਨ ਪਸ਼ਤੂ ਦੇ ਵਿੱਚ ਸਮਝਾ ਰਿਹਾ ਫਕੀਰ ਅਜੀਜੂਦੀਨ ਤੁਹਾਡਾ ਅਕੈਡੈਮਿਕ ਲੈਵਲ ਕਿਹੜਾ ਸੀ ਆਪੇ ਅਸੀਂ ਆਪਣੇ ਆਪ ਨੂੰ ਪੜ੍ਹ ਮੰਨਣਾ ਸ਼ੁਰੂ ਕਰ ਦਿੱਤਾ ਜਿਵੇਂ ਅਸੀਂ ਰਾਜ ਨਹੀਂ ਕਰ ਸਕਦੇ ਤੁਸੀਂ ਐਵੇਂ ਦਾ ਰਾਜ ਸਿਰਜਿਆ ਕਿ ਜਦੋਂ ਦੁਨੀਆ ਦੀਆਂ ਸਾਰੀਆਂ ਰਿਆਸਤਾਂ ਗੁਲਾਮ ਹੋ ਗਈਆਂ ਤੁਸੀਂ ਉਦੋਂ ਵੀ ਆਜ਼ਾਦ ਸੀ ਤੁਹਾਡੇ 40 ਸਾਲ ਦੇ ਰਾਜ ਦੇ ਵਿੱਚ ਕਿਸੇ ਇੱਕ ਵੀ ਬੰਦੇ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ ਰਣਜੀਤ ਸਿੰਘ ਦੇ ਰਾਜ ਤੁਹਾਡੇ 40 ਸਾਲ ਦੇ ਰਾਜ ਦੇ ਵਿੱਚ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਕਾਲ ਨਹੀਂ ਪਿਆ ਕਿ ਕੋਈ ਬੰਦਾ ਅਨਾਜ ਤੋਂ ਭੁੱਖਾ ਮਰਿਆ ਹੋਵੇ ਤੁਹਾਡੇ 40 ਸਾਲ ਦੇ ਸਮੇਂ ਵਿੱਚ ਇੱਕ ਵੀ ਦੰਗਾ ਨਹੀਂ ਹੋਇਆ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਟੋਟਲ ਜਿਹੜੇ ਵੱਖ-ਵੱਖ ਧਰਮਾਂ ਦੇ ਨੇ 409 ਦੰਗੇ ਹੋ ਗਏ ਨੇ ਹੁਣ ਤ ਰਣਜੀਤ ਸਿੰਘ ਦੇ 40 ਸਾਲ ਦੇ ਰਾਜ ਚ ਧਰਮ ਦੇ ਨਾਮ ਦੇ ਉੱਪਰ ਇੱਕ ਵੀ ਦੰਗਾ ਨਹੀਂ ਹੋਇਆ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਿਹੜਾ ਵੀ ਰਾਜ ਦੇ ਵਿੱਚ ਆਇਆ ਨੂੰ ਧਰਮ ਤਬਦੀਲੀ ਲਈ ਮਜਬੂਰ ਨਹੀਂ ਕੀਤਾ ਗਿਆ ਉਹਨੂੰ ਕਿਹਾ ਕਿ ਆਪਣੇ ਧਰਮ ਦੇ ਵਿੱਚ ਰਹਿ ਕੇ ਤੂੰ ਮੇਰੇ ਰਾਜ ਦਰਬਾਰ ਚ ਖੇਦਮਤ ਕਰ ਸਕਦਾ ਹੈ ਉਹ ਚਾਹੇ ਵੈਂਤੂਰਾ ਸੀ ਚਾਹੇ ਅਲਾਰਟ ਸੀ ਪਰ ਤਮਾਕੂ ਨੋਸ਼ੀ ਨਹੀਂ ਕਰ ਸਕਦਾ ਇਹ ਮੇਰੇ ਗੁਰੂ ਦਾ ਹੁਕਮ ਹੈ ਮੇਰੇ ਦਰਬਾਰ ਚ ਤਮਾਕੂ ਨੋਸ਼ੀ ਨਹੀਂ ਕਰ ਸਕਦਾ ਇਹਦੇ ਤੋਂ ਵਧੀਆ ਰਾਜ ਕਿਹੜਾ ਹੋ ਸਕਦਾ ਜਿਹਦੇ ਚ ਪਾਣੀ ਦਾ ਪ੍ਰਬੰਧ ਹੋਵੇ ਜਿਹਦੇ ਵਿੱਚ ਸਰਦਾਰ ਮਜੀਠੀ ਵਰਗਾ ਜਿਹੜਾ ਜਰਨੈਲ ਹੈ ਉਹ ਸਾਬੇ ਸਦਰ ਹੋਵੇ ਸਾਇੰਟਿਸਟ ਹੋਵੇ ਜੀ ਦੇ ਵਿੱਚ ਜਿਹੜੀਆਂ ਬੱਚੀਆਂ ਨੇ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਦਾ ਐਜੂਕੇਸ਼ਨ ਸਿਸਟਮ ਕਰੋ ਕੁੜੀਆਂ ਨੂੰ ਆਰਕੀਟੈਕਚਰ ਤੇ ਪਰਿਸ਼ੀਲ ਦਾ ਗਿਆਨ ਇਤੋਂ ਵੱਧ ਕਿਹੜੇ ਰਾਜ ਹੋਵੇਗਾ ਵਿੱਦਿਆ ਦਾ ਪਸਾਰਾ ਸਾਡੇ ਮਨ ਚ ਭਰ ਦਿੱਤਾ ਗਿਆ ਸਿੱਖ ਰਾਜ ਨਹੀਂ ਕਰ ਸਕਦੇ ਇਹ ਸਿਰਫ ਇੱਕ ਅਹਸਾਸੇ ਕਮਤਰੀ ਹੈ ਜਿਹੜਾ ਭਰਿਆ ਜਾ ਰਿਹਾ ਹੈ ਔਰ ਤੁਹਾਡੇ ਉਸ ਰਾਜ ਨੂੰ ਤੁਸੀਂ ਥੋੜਾ ਕਹਿ ਰਹੇ ਹੋ ਸ਼ੇਰੇ ਪੰਜਾਬ ਤੁਹਾਡੇ ਦੁਸ਼ਮਣ ਲਿਖ ਰਹੇ ਨੇ ਟਾਈਗਰ ਆਫ ਪੰਜਾਬ ਤੇ ਉਹ ਫਿਰ ਧਰਮ ਤੇ ਰਾਜਨੀਤੀ ਦੇ ਤوازن ਨੂੰ ਜੋੜ ਕੇ ਕਿੰਨਾ ਰੱਖਦਾ ਹੈ ਜਦੋਂ ਜਾ ਰਿਹਾ ਮਲਤਾਨ ਨੂੰ ਫਤਿਹ ਕਰਨ ਦੇ ਵਾਸਤੇ ਇੱਕ ਜਗ੍ਹਾ ਦੇ ਉੱਪਰ ਪੜਾ ਕਰਦਾ ਹੈ ਸਾਹਮਣੇ ਇੱਕ ਛੋਟਾ ਜਿਹਾ ਕਮਰਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਗਿਆ ਦਰਵਾਜ਼ਾ ਖੋਲ੍ਹਿਆ ਇੱਕ ਗ੍ਰੰਥੀ ਸਿੰਘ ਬੈਠਾ ਰਣਜੀਤ ਸਿੰਘ ਜਾ ਕੇ ਉਹਨੂੰ ਕਹਿੰਦਾ ਖਾਲਸਾ ਜੀ ਮੈਂ ਗੁਰੂ ਘਰ ਦਾ ਕੁੱਕਰ ਰਣਜੀਤ ਸਿੰਘ ਹਾਂ ਮਲਤਾਨ ਦੇ ਕਿਲੇ ਨੂੰ ਘੇਰੇ ਪਿਆ 4 ਮਹੀਨੇ ਹੋ ਗਏ ਨੇ ਹਰੀ ਸਿੰਘ ਰਲਵਾ ਚਖਮੀਆ ਨਿਹਾਲ ਸਿੰਘ ਚਖਮੀਆ ਨਿਧਾਨ ਸਿੰਘ ਪੰਜੱਥਾ ਚਖਮੀਆ 300 ਸਿੱਖ ਸ਼ਹੀਦ ਹੋ ਗਏ ਨੇ ਅਰਦਾਸ ਕਰੋ ਗੁਰੂ ਪਾਛਾ ਦੇ ਅੱਗੇ ਮੇਰੀ ਝੋਲੀ 'ਚ ਜਿੱਤ ਪੈ ਜਾਵੇ। ਇਹ ਪੰਜਾਬ ਦਾ ਸ਼ੇਰ-ਏ-ਪੰਜਾਬ ਹੈ। ਕਹਿ ਕੀ ਰਿਹਾ ਗਰੰਥੀ ਸਿੰਘ ਨੂੰ ਗੁਰੂ ਘਰ ਦਾ ਕੁੱਕਰ ਹਾਂ। ਤੇ ਗੁਰੂ ਘਰ ਦਾ ਗਵੀਰ ਸਿੰਘ ਅਰਦਾਸ ਪਤਾ ਕਿਵੇਂ ਕਰਦਾ ਹੈ? ਇਹ ਗੁਰੂ ਗ੍ਰੰਥ ਸਾਹਿਬਹਾਰਾਜ ਅੱਜ ਤੇ ਮਾਫ ਕਰਨਾ ਕਿਤੇ ਕੋਈ ਲੀਡਰ ਆ ਜੇ ਦਰਬਾਰ ਸਾਹਿਬ ਨਾ ਤੇ ਜਿਹੜੇ ਤਾਬਿਆਂ 'ਚ ਬੈਠੇ ਹੁੰਦੇ ਉਹ ਵੀ ਖਲੋ ਜਾਂਦੇ ਨੇ। ਹੁੰਦਾ ਤੁਸੀਂ ਵੇਖਦੇ ਹੋ ਮੀਡੀਆ 'ਚ। ਹਿੰਦੁਸਤਾਨ ਦਾ ਪੰਜਾਬ ਦਾ ਉਸ ਵੇਲੇ ਜਿਹੜਾ ਏਸ਼ੀਆ ਦਾ ਸਭ ਤੋਂ ਵੱਡਾ ਰਾਜ ਹੈ, ਉਹਦਾ ਰਾਜਾ ਸ਼ੇਰ-ਏ-ਪੰਜਾਬ ਆਇਆ ਤੇ ਗਰੰਥੀ ਸਿੰਘ ਅਰਦਾਸ ਪਤਾ ਕੀ ਕਰਦਾ ਹੈ? ਕਹਿੰਦਾ ਗੁਰੂ ਗ੍ਰੰਥ ਸਾਹਿਬ ਰਾਜ ਤੁਹਾਡੇ ਦਰ ਦੇ ਉਪਰ ਤੁਹਾਡੇ ਦਰ ਦਾ ਕੁੱਕਰ ਰਣਜੀਤ ਸਿੰਘ ਆਇਆ ਅੱਜ ਹੈ ਕਿਸੇ ਚੰਨੀ ਜੁਰਤ ਕਿਸੇ ਰਾਜਨੀਤਿਕ ਲੀਡਰ ਦੇ ਬਾਰੇ ਸ਼ਬਦ ਵਰਦੇ ਤੁਹਾਡੇ ਦਰ ਦਾ ਕੁੱਕਰ ਰਣਜੀਤ ਸਿੰਘ ਆਇਆ ਪਾਤਸ਼ਾਹ ਇਹਦੀ ਝੋਲੀ 'ਚ ਫਤਿਹ ਜ਼ਾਬੀ ਦਾ ਦਾਨ ਪਾ ਦਿਓ ਜਿੱਤ ਗਿਆ